ਧਾਰੀਵਾਲ ਵਿੱਚ ਜਨਮ ਅਸ਼ਟਮੀ ਤੇ ਵੱਖ-ਵੱਖ ਮੰਦਰਾਂ ਦੀ ਪੁਲਿਸ ਨੇ ਕੀਤੀ ਚੈਕਿੰਗ। ਧਾਰੀਵਾਲ ਜਨਮ ਅਸ਼ਟਮੀ ਤੇ ਪੁਲਿਸ ਨੇ ਕੀਤੇ ਹਨ ਪੁਖਤਾ ਪ੍ਰਬੰਧ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਧਾਰੀਵਾਲ ਦੇ SHO inspector madam Baljit Kaur ਨੇ ਦੱਸਿਆ ਕਿ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਡੀਐਸਪੀ ਕੁਲਵੰਤ ਸਿੰਘ ਦੇ ਪ੍ਰਬੰਧਾਂ ਹੇਠ ਮੰਦਰਾਂ ਵਿੱਚ ਚੈਕਿੰਗ ਕਰ ਰਹੇ ਹਾਂ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਇੰਸਪੈਕਟਰ ਬਲਜੀਤ ਕੌਰ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਕੋਈ ਵੀ ਸ਼ਰਾਰਤ ਨਾ ਕਰੇ। ਜੇਕਰ ਕੋਈ ਸ਼ਰਾਰਤ ਕਰਦਾ ਨਜ਼ਰ ਆਇਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਮੰਦਰਾਂ ਵਿੱਚ ਆਓ ਅਤੇ ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲਵੋ। ਦੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਮੈਮ, ਦੱਸ ਦਿਓ, ਜਨਮ ਅਸ਼ਟਮੀ ਸੰਬੰਧ 'ਚ ਕਾਫੀ ਰਸ਼ ਹੈ ਬਾਜ਼ਾਰ ਦੇ ਵਿੱਚ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ, ਕੀ ਕਹਿਣਾ?
ਪਹਿਲਾਂ ਤਾਂ ਮੈਂ ਧਾਰੀਵਾਲ ਸ਼ਹਿਰ ਵਾਲਿਆਂ ਨੂੰ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ, ਮੁਬਾਰਕਾਂ ਦਿੰਦੀ ਹਾਂ ਸਾਰਿਆਂ ਨੂੰ। ਬਹੁਤ ਹੀ ਅੱਛਾ ਇੱਥੇ ਪ੍ਰੋਗਰਾਮ ਸਾਡੀ ਸਿਕਿਉਰਿਟੀ ਵੱਲੋਂ ਵੀ ਹੋਇਆ, ਟ੍ਰੈਫਿਕ ਦਾ ਵੀ ਅਸੀਂ ਅਰੇਂਜਮੈਂਟ ਕੀਤਾ ਵਾ। ਫਿਰ ਮੰਦਿਰ ਦੇ ਅੰਦਰ ਵੀ ਹੈਗਾ, ਜਿੱਥੇ ਇਹਨਾਂ ਨੇ ਲੰਗਰ ਲਾਏ ਹੈਗੇ ਆ, ਉੱਥੇ ਵੀ ਮੁਲਾਜ਼ਮਾਂ ਦੀਆਂ ਡਿਊਟੀਆਂ ਲਾਈਆਂ ਤੇ ਬੜੀ ਸ਼ਰਧਾ ਦੇ ਨਾਲ ਮੰਦਿਰ 'ਚ ਲੋਕ ਜਿਹੜੇ ਹੈਗੇ ਆ ਮੱਥਾ ਟੇਕ ਕੇ ਜਾ ਰਹੇ ਹੈਗੇ ਆ ਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਖੁਸ਼ੀਆਂ ਮਨਾ ਰਹੇ ਨੇ ਹਰ ਜਨਮ ਅਸ਼ਟਮੀ ਦੀਆਂ।
ਪੰਜਾਬ ਪੁਲਿਸ ਕਿੱਦਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ?
ਅਸੀਂ ਜੀ ਬਿਲਕੁਲ ਪ੍ਰਬੰਧ ਬਿਲਕੁਲ ਸਹੀ ਕੀਤੇ ਨੇ, ਰੋਡ 'ਤੇ ਕੋਈ ਜਾਮ ਨਾ ਹੋਵੇ, ਲੋਕਾਂ ਨੂੰ ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ, ਅਸੀਂ ਸਾਰੇ ਪ੍ਰਬੰਧ ਕੀਤੇ ਹੋਏ ਨੇ।
ਜਿਹੜੇ ਜਨਮ ਅਸ਼ਟਮੀ ਵੇਖਣ ਆਉਂਦੇ ਪਏ ਨੇ, ਮੰਦਿਰ 'ਚ ਮੱਥਾ ਟੇਕਦੇ ਪਏ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?